ਚੱਲ ਬਾਈ, ਥੋੜਾ ਟਾਈਮ ਰਹਿ ਗਿਆ ਲਾਈਟ ਆਉਣ ਦਾ, ਚੱਲ ਚੱਲੀ ਆ ਜਾ।
ਉਹ ਸਾਲਾ ਤਾਂ ਪਹਿਲਾਂ ਹੀ ਨੱਕਾ ਲਾ ਰਿਹਾ।
ਕਿਹੜਾ? ਦੇਖੀ ਉਹਨੂੰ। ਉਹ ਹੈਲੋ, ਬਾਰੀ ਦਾ ਸਾਡੀ ਆ ਯਾਰ ਅੱਜ, ਤੂੰ ਕਿਵੇਂ ਨੱਕਾ ਲਾਉਣਾ?
ਨਹੀਂ ਆਈ, ਮੈਂ ਨਹੀਂ ਭਰੂ ਓਏ।
ਸਾਡੀ ਖੁਦ ਸੁੱਕੀ ਪਈ ਆ ਕਣਕ।
ਠੇਕਾ ਲਿਆ, ਮੇਰੀ ਤਾਂ ਆਪ ਸੁੱਕੀ ਪਈ ਨਹੀਂ ਹੈਗਾ।
ਐ ਕਿਵੇਂ ਯਾਰ? ਐ ਕਿਵੇਂ ਤੂੰ ਲਾਈ ਲੜੀ ਐ? ਨਹੀਂ ਨਹੀਂ ਯਾਰ।
ਆ ਸਾਲੀ ਕਣਕ ਹੀ ਨੂੰ ਕੀ ਹੋ ਗਿਆ? ਸਾਰੀ ਉਹ ਸੁੱਕੀ ਪਈ ਐ। ਪਤਾ ਨੀ। ਉਹ ਕੀ ਹੋ ਗਿਆ? ਸਾਡੇ ਬੰਦੇ ਨੂੰ ਗਲ ਪਈ ਜਾਂਦੇ ਨੇ ਨਾਲੇ।
ਓਏ ਖੜਦਾ ਤੂੰ, ਖੜਦਾ ਤੂੰ, ਹੁਣ ਲਾ ਕੇ ਦਿਖਾਈ ਨੱਕਾ। ਅਸੀਂ ਹੁਣੇ ਆਉਣਾ।
ਆ ਗਏ, ਅਸੀਂ ਆ ਗਏ।
ਹੁਣੇ ਉਰੇ ਖੜੀ, ਉਰੇ ਖੜੀ, ਹੁਣੇ ਲਿਆਉਣਾ ਹੁਣੇ।
ਮੈਂ ਲਾਉਣਾ ਨੱਕਾ।
ਹੁਣ ਕੀ ਕਰੀਏ ਬਾਈ? ਨੱਕਾ ਤਾਂ ਲਾਉਣਾ ਹੀ ਆਪਾਂ ਨੇ।
ਬ- ਬੰਦੇ ਦੇਖ ਲੈ ਹੈਗੇ ਜੇ ਤੇਰੀ ਜਾਣ ਪਛਾਣ ਦੇ ਕੋਈ।
ਬੰਦੇ ਤਾਂ ਹੈਗੇ ਨੇ ਯਾਰ, ਉਹ ਬੁਲਾਉਣਾ, ਫੋਨ ਕਰਾਂਗੇ ਆਪਾਂ ਨੂੰ। ਆਜੋ ਪੰਜ ਮਿੰਟ ਚ। ਚੱਲ ਚੱਲੀਏ, ਚੱਲ ਚੱਲੀਏ, ਚੱਲ ਬੈਠ ਬੈਠ। ਫੋਨ ਉਹਨਾਂ ਨੂੰ ਕਰਦਾ ਮੈਂ, ਦੇਖਦਾ ਆ ਕੱਢੀਏ ਲੈ।
ਯਾਰੀ ਦੀਆਂ ਬੀਜੀਆਂ ਫਸਲਾਂ ਨੀ, ਗੋਲੀ ਨਾਲ ਮੁੱਕਦਾ ਮਸਲਾ ਨੀ, ਦਿਮਾਗ ਬਹੁਤਾ ਕੰਮ ਕਰਦਾ ਨੀ, ਹੱਥ ਆਟੋਮੈਟਿਕ ਅੜਤਾਲੀ, ਦੱਸ ਕਿਹੜਾ ਬੋਲੂ ਸਾਲਾ ਨੀ ਜੱਟ।
ਧੋਰੀ ਖੜੇ ਨੇ, ਉੱਪਰੇ ਹੋਣਗੇ ਉਹ। ਚੱਲੀਏ, ਚੱਲ ਆ ਚੱਲੀਏ, ਆ ਜਾ। ਚੱਲ ਵੀ ਆ ਜਾ। ਕੀ ਹਾਲ ਆ ਬਾਈ?
ਵਧੀਆ ਬਾਈ, ਵਧੀਆ।
ਬਾਈ, ਕੰਮ ਪੈ ਗਿਆ ਯਾਰ ਤੇਰੇ ਤੇ ਇੱਕ।
ਦੱਸੋ ਬਾਈ।
ਬਾਈ ਯਾਰ, ਉਹਨਾਂ ਨੇ ਪਾਣੀ ਦੀ ਵਾਰੀ ਲੈ ਲਈ ਯਾਰ ਅੱਜ।
ਅੱਛਾ।
ਸਵਾਰੀ ਸਾਡੀ ਸੀਗੀ।
ਅੱਛਾ।
ਨੱਕਾ ਲਾ ਲਿਆ ਉਹਨਾਂ ਨੇ ਅੱਜ।
ਚਲ ਆ ਜਾ ਯਾਰ, ਆਪਾਂ ਉਸਤਾਦ ਉਹਨਾਂ ਕੋਲ ਲੈ ਕੇ ਚੱਲਦਾ, ਉੱਥੇ ਕਰਦੇ ਆ ਗੱਲ।
ਚੱਲ ਬਾਈ ਚੱਲ।
ਆਜੋ।
ਕੀ ਹਾਲ ਆ ਵੀਰੇ?
ਹੋਰ ਵੀਰੇ, ਕੀ ਹਾਲ ਨੇ?
ਕੀ ਹਾਲ ਆ ਬਾਈ?
ਠੀਕ ਆ। ਹਾਂ ਜੀ, ਦੱਸੋ।
ਕੰਮ ਕਰਨਾ ਸੀ ਬਾਈ ਇੱਕ ਯਾਰ।
ਕੀ ਹੋ ਗਿਆ ਬਾਈ?
ਬਾਈ ਯਾਰ, ਪਾਣੀ ਦੀ ਵਾਰੀ ਲੈ ਲਈ ਉਹਨਾਂ, ਨੱਕਾ 'ਚ ਮੈਂ ਲਾਉਣਾ ਸੀਗਾ, ਪਾਣੀ ਦੀ ਵਾਰੀ ਉਹਨਾਂ ਨੇ ਲੈ ਲਈ।
ਕਿਹੜੇ ਪਿੰਡ?
ਬਾਈ ਯਾਰ, ਪਿੰਡ ਦਾ ਬਿੜਵਾਲ ਸੀਗੇ।
ਚਲੋ ਫਿਰ ਚੱਲੀਏ ਆਪਾਂ।
ਚਲੋ ਫਿਰ।
ਚਲੋ ਚਲੋ।
ਚਲੋ,
ਚੱਕੋ ਬਾਈ।
ਓਏ ਬਾਈ, ਉਹਦਾ ਉਹਦਾ ਯਾਰ ਬੜਵਾਲ ਪਿੰਡ ਕਹਿੰਦੇ ਨੇ ਭੈਣ ਦੇ ਯਾਰ, ਉੱਥੇ ਸਾਲੇ ਆਪਾਂ ਨੂੰ ਕੁੱਟਿਆ ਘੜੀਸਿਆ ਬਹੁਤ।
ਉੱਥੇ ਆਪਣਾ ਬਹੁਤ ਜਲੂਸ ਨਿਕਲਿਆ ਬਾਣਾ।
ਨਹੀਂ, ਮੈਂ ਕਹਣਾ ਅੱਜ ਆਪਾਂ ਬਦਲਾ ਲੈ ਲੈਨੇ ਆ ਫਿਰ।
ਮੈਂ ਕਹਣਾ ਤੁਸੀਂ ਰਹਿਣ ਦਿਓ, ਕੁੱਟ ਬਹੁਤ ਹੋਊ ਆਪਣੇ ਉੱਥੇ।
ਗੱਲ ਸਾਲੀ ਪੱਕੀ ਆ, ਕਿਤੇ ਵੀ ਫੇਰ ਅੱਜ ਫੇਰ ਲਟਿਆ ਦੇਣਾ।
ਚੱਲ ਆਪਾਂ ਦੇਖੀ ਜਾਓ, ਆਪਾਂ ਭੱਜ ਲਾਂਗੇ, ਆਪਣਾ ਕੋਲ ਕੋਈ ਉਹ ਵੱਡਾ।
ਫਿਰ ਆਪਣਾ ਚਾਹ ਪਾਣੀ।
ਚਾਹ ਪਾਣੀ ਪੁੱਛੋ ਬਾਈ, ਸਾਡਾ ਚਾਹ ਪਾਣੀ ਕੀ ਕਰੋਗੇ?
ਚਾਹ ਪਾਣੀ ਯਾਰ, ਤੂੰ ਘਰ ਦੀ ਗੱਡੀ ਹੋਈ ਆ ਬਾਈ ਆਪਣੀ, ਕੋਈ ਚੱਕਰ ਨਹੀਂ ਤੈਨੂੰ ਦਵਾ।
ਓਏ, ਮੈਨੂੰ ਘਰ ਦੀ ਗੱਡੀ ਨਹੀਂ, ਬੀਕਾਨੇਰੀ ਕਾਲਾ ਮਾਲ ਚਾਹੀਦਾ।
ਕੋਈ ਨਹੀਂ ਬਾਈ, ਜਿਹੜਾ ਕਹੇਗਾ ਉਹੀ ਚੀਜ਼ ਮਿਲੂ ਤੈਨੂੰ।
ਬਸ।
ਦੇਖ ਲਾ।
ਆ ਜਾ।
ਚਲੋ, ਡੰਡਾ ਤੇਰੇ ਲਈ ਉਹ ਆਏ।
ਚੱਲ ਬਾਈ, ਕੋਈ ਚੱਕਰ ਨਹੀਂ, ਆ ਚੱਲੀਏ।
ਚਲੋ।
ਬਾਈ ਇਹ ਲੜ ਵੀ ਪੈਣਗੇ ਕਿ ਨਾ?
ਓਏ ਤੂੰ ਸਾਡੀ ਬਦਮਾਸ਼ੀ ਤੇ ਸ਼ੱਕ ਕਰਦਾ ਓਏ? ਅਸੀਂ ਤਾਂ ਬੈਰੀ ਦੇ ਸੀਨੇ 'ਚ ਇੰਨੀਆਂ ਗੋਲੀਆਂ ਮਾਰਦੇ ਆ, ਇੰਨੀਆਂ ਗੋਲੀਆਂ।
ਉਹ ਬਾਈ ਦਵਾਈ ਲੈ ਲੈ ਸਾਹ ਦੀ ਤੂੰ ਪਹਿਲਾਂ।
ਉਹ ਚਲੋ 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 ਚਲੋ, ਬਸ ਆਪਾਂ ਕਰ ਦੇਣਾ ਅੱਜ ਕੰਡਾ ਹਲਿਆਂ ਦਾ।
ਅਸੀਂ ਤਾਂ ਇਹਨਾਂ ਨੂੰ ਜ਼ੋਰ ਦਿਖਾ ਦੇਣਾ ਆਪਣਾ।
डराकर लोगों को वो जीता है जिसकी हड्डियों में पानी भरा होता है। मर्द बनने का इतना शौक है तो कुत्तों का सहारा लेना छोड़।
ਆ ਲੈਣ ਦੇ ਕਿਹੜਾ ਹੁੰਦਾ, ਦੇਖ ਲੈਣੇ ਅੱਜ ਇਹਨਾਂ ਨੂੰ। ਓਏ ਆਜੋ, ਕਿਹੜਾ ਅੱਗੇ ਆਉਂਦਾ?
ਕੇ ਨੱਕਾ।
ਹਾਂ ਓਏ ਆਜੋ।
ਨਾਲ ਦੀ ਬਾਂਹ
ਨੱਕੇ ਨੂੰ ਹੱਥ ਲਾ ਦੂਈ।
ਮੈਂ ਨਹੀਂ, ਓ ਮੈਂ ਨਹੀਂ ਵੀਰੇ, ਓਏ ਮੱਟੂ ਉਹਦਾ।
ਆਜੋ।
ਓਏ ਮੈਂ ਨਹੀਂ, ਨਾ ਮੈਂ
ਆਜੋ।
ਕਿਉਂ ਡਰਦਾ ਯਾਰ?
ਓਏ ਓਏ।
ਓਏ ਅੱਜ ਵੈਲੀਆਂ ਦੇ ਵਹਿਮ ਸਾਰੇ ਕੱਢਣੇ, ਸਾਲੇ ਦੁੱਧ ਤੋਂ ਮਲਾਈ ਵਾਂਗੂ ਚੱਕਣੇ। ਜਿਹੜੇ ਬਣਦੇ ਨੇ ਸ਼ੇਰ ਹੋਣੇ ਪਲਾਂ ਵਿੱਚ ਢੇਰ ਮੈਂ ਖਿਲਾਰ ਦੇਣੇ ਆ। ਓਏ ਅੱਜ ਘਰਾਂ ਵਿੱਚੋਂ ਕੱਢ ਕੱਢ ਠੋਕਣੇ, ਸ਼ਰੀਕ ਗੱਡੀ ਚਾੜ ਦੇਣੇ ਆ। ਓਏ।